ਬੱਲੇ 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 ਬੱਲੇ, ਸਵਾਦ ਹੀ ਆ ਗਿਆ ਪੈਰਿਸ ਦੇ ਸਟੋਰਾਂ ਦੇ ਵਿੱਚ ਆਹ ਡੋਡੇ ਦੇਖ ਕੇ। ਆਹ ਡੋਡਿਆਂ ਦੇ ਰੰਗ ਦੇਖੋ ਕਿੰਨਾ ਸੋਹਣਾ ਵਾ। ਦੇਖੋ ਤੁਸੀਂ ਡੋਡੇ ਤਾਂ ਦੇਖੋ, ਮੈਂ ਕਹਿੰਦੀ ਛਣ ਛਣ ਕਰਦੇ ਡੋਡੇ, ਵਿੱਚੋਂ ਆਵਾਜ਼ ਆਉਂਦੀ ਆ। ਕਾਸ਼ ਕਿਤੇ ਸਾਡੇ ਪੰਜਾਬ ਦੇ ਵਿੱਚ ਵੀ ਇਹ ਕਿਤੇ ਲਾਗੂ ਹੋ ਜਾਣ ਤਾਂ ਮਾਰੂ ਨਸ਼ੇ ਜਿਹੜੇ ਚੱਲ ਰਹੇ ਆ, ਇਹ ਸਾਰੇ ਬੰਦ ਹੋ ਜਾਣ ਤੇ ਪੰਜਾਬ ਦੀ ਜਵਾਨੀ ਸਾਰੀ ਬਚ ਜਾਵੇ, ਜਿਹੜੀ ਕਿ ਨਸ਼ਿਆਂ ਦੇ ਭੇਟ ਚੜ੍ਹ ਰਹੀ ਆ, ਮਾਰੂ ਨਸ਼ਿਆਂ ਦੇ ਭੇਟ ਵਿੱਚ ਚੜ੍ਹ ਰਹੀ ਆ। ਆਹ ਡੋਡੇ ਦੇਖੋ ਜੀ, ਪੈਰਿਸ ਦੀਆਂ ਦੁਕਾਨਾਂ ਦੇ ਵਿੱਚ, ਪੈਰਿਸ ਦੇ ਕਹਿੰਦੇ ਮੌਲਾਂ ਦੇ ਵਿੱਚ ਆਹ ਵਿਕ ਰਹੇ ਆ। ਤੁਸੀਂ ਰੰਗ ਦੇਖੋ ਇਹਨਾਂ ਦੇ, ਪੀਲਾ ਰੰਗ, ਹਲਕੇ ਹਲਕੇ ਪੀਲੇ, ਹਲਕੇ ਹਲਕੇ ਗੁਲਾਬੀ ਰੰਗ, ਦੇਖ ਕੇ ਹੀ ਮੂੰਹ 'ਚ ਪਾਣੀ ਆਉਂਦਾ। ਚਲੋ ਮੈਂ ਤਾਂ ਖਾਂਦੀ ਨਹੀਂ, ਆਪਾਂ ਤਾਂ ਰੋਟੀ ਸਬਜ਼ੀ ਵਾਲੇ ਆ, ਪਰ ਜਿਹੜੇ ਖਾਂਦੇ ਆ, ਤੁਸੀਂ ਉਹਨਾਂ ਦਾ ਸੋਚੋ ਮਾੜਾ ਜਿਹਾ ਕਿ ਉਹਨਾਂ ਦਾ ਮੂੰਹ 'ਚ ਪਾਣੀ ਨਹੀਂ ਆਊਗਾ? ਸੱਚ ਦੱਸਿਓ। ਆਹ ਦੇਖੋ ਜੀ ਵੀਡੀਓ, ਕਾਸ਼ ਸਾਡੇ ਪੰਜਾਬ 'ਚ ਲਾਗੂ ਹੋ ਜਾਵੇ। ਸਾਥ ਦਿਓ ਵੀਰੋ ਸਾਰੇ ਡਾਕਟਰ ਰਣਜੀਤ ਸਿੰਘ ਦਾ, ਜਿਹੜਾ ਵੀਰ ਲੱਗਿਆ ਹੋਇਆ ਵਾ ਮੁੱਦਾ ਲੈ ਕੇ ਆਪਣਾ ਖਸਖਸ ਦਾ। ਸਾਥ ਦਿਓ ਸਾਰੇ ਜਣੇ ਆਪਣੇ ਉਸ ਵੀਰ ਦਾ, ਠੀਕ ਹੈ ਨਾ? ਚਲੋ ਆਪਾਂ ਵੀ ਉਸ ਵੀਰ ਦਾ ਸਪੋਰਟ ਕਰਦੇ ਹਾਂ ਖੁੱਲ੍ਹ ਕੇ, ਆਪਣੇ ਪੰਜਾਬ 'ਚ ਵੀ ਕਿਤੇ ਲਾਗੂ ਹੋ ਹੀ ਜਾਵੇ, ਹੈ ਨਾ ਵੀਰ?